ਹਾਂਜੀ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill dairyfarm ਦੇ ਵਿੱਚ। ਤੇ ਜੀ ਅੱਜ ਪਾਉਣੇ ਆ ਮਿਰਚਾਂ ਦਾ ਅਚਾਰ। ਮਿਰਚਾਂ ਮੈਂ ਆਹ ਲੈ ਲਈਆਂ ਸੀਗੀਆਂ, ਮੋਟੀਆਂ ਮਿਰਚਾਂ ਹੁੰਦੀਆਂ ਹੈਗੀਆਂ ਤੇ ਇਹ ਜ਼ਿਆਦਾ ਨਾ ਕੌੜੀਆਂ ਨਹੀਂ ਹੁੰਦੀਆਂ ਹੈਗੀਆਂ, ਬਰੀਕ ਮਿਰਚਾਂ ਥੋੜ੍ਹੀਆਂ ਕੌੜੀਆਂ ਹੁੰਦੀਆਂ ਹੈਗੀਆਂ। ਤੇ ਇਹ ਖਾ ਅਚਾਰ ਅਚਾਰ ਵਾਲੀਆਂ ਮਿਰਚਾਂ ਨਾ ਖਾਣ 'ਚ ਬਹੁਤ ਸਵਾਦ ਹੁੰਦੀਆਂ, ਬੱਚੇ ਵੀ ਪੂਰੇ ਖੁਸ਼ ਹੋ ਕੇ ਖਾਂਦੇ ਆ। ਤੇ ਇਹਨਾਂ ਨੂੰ ਭਰ ਕੇ ਵੀ ਆਪਾਂ ਬਣਾ ਸਕਦੇ ਹਾਂਗੇ, ਪਰ ਮੈਂ ਇਸ ਤਰ੍ਹਾਂ ਕਲਕਾ ਕੇ ਬਣਾਉਂਗੀ ਤਾਂ ਕਿ ਜਿਹੜੀ ਮਿਰਚ ਆਪਣੀ ਇਹ ਖਰਾਬ ਨਹੀਂ ਹੁੰਦੀ ਹੈਗੀ ਗੀ ਵੀ ਅਚਾਰ ਜਦੋਂ ਇਸ ਤਰ੍ਹਾਂ ਆਪਾਂ ਕਲਕਾ ਕੇ ਪਾਉਣੇ ਆਂਗੇ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਵੀ ਪਾਣੀ ਮਾੜਾ ਮੋਟਾ ਐਕਸਟਰਾ ਹੁੰਦਾ ਹੈ ਨਾ, ਇਹ ਤੇਲ ਜਿਹੜਾ ਪਾਣੀ ਵਿੱਚ ਸੋਕਿਆ ਜਾਂਦਾ ਹੈਗਾ, ਤੇਲ ਦੇ ਵਿੱਚ ਪਾਣੀ ਸੋਕਿਆ ਜਾਂਦਾ ਹੈਗਾ। ਤਾਂ ਦੇਖੋ ਜਿਹੜਾ ਤੇਲ ਸੀ ਹੁਣ ਮੈਂ ਪੂਰੀ ਤਰ੍ਹਾਂ ਕਲਕਾ ਲਿਆ ਹੈਗਾ, ਇਹਨੂੰ ਗਰਮ ਕਰ ਲਿਆ, ਪੂਰੀ ਤਰ੍ਹਾਂ ਕਲਕ ਗਿਆ ਹੈਗਾ। ਤਾਂ ਹੁਣ ਮੈਂ ਇਹਦੇ ਵਿੱਚ ਉਹ ਪਾਉਂਗੀ ਸੌਂਫ। ਹੁਣ ਮੇਰੇ ਕੋਲ ਇੱਕ ਸਿਰਫ ਸੌਂਫ ਸੀਗੀ ਪਾਉਣ ਨੂੰ, ਤਾਂ ਮੈਂ ਉਹ ਪਾਉਂਗੀ। ਤੁਹਾਡੇ ਕੋਲ ਜਮੈਣ, ਰਾਈ, ਮੇਥੀ ਦਾਣਾ ਜੇ ਇਹ ਸਭ ਕੁਛ ਹੈਗਾ ਤਾਂ ਤੁਸੀਂ ਇਹ ਵੀ ਐਡ ਕਰ ਸਕਦੇ ਹੋਗੇ। ਸੌਂਫ ਨਾਲ ਇਹ ਹੁੰਦਾ ਵੀ ਆਪਾਂ ਨੂੰ ਕੋਈ ਗੈਸ ਤੇਜ਼ਾਬ ਜਿਹੜੀ ਨਹੀਂ ਬਣਦੀ ਹੈਗੀ, ਸੌਂਫ ਵਧੀਆ ਹਾਜ਼ਮ ਕਰਦੀ ਆਪਣੇ ਹੈ ਨਾ ਅੰਦਰ ਜੋ ਵੀ ਕੋਈ ਚੀਜ਼ ਆਪਾਂ ਖਾਂਦੇ ਹੈਗੇ। ਤਾਂ ਦੇਖੋ ਮੈਂ ਫਿਰ ਮਿਰਚਾਂ ਜਿਹੜੀਆਂ ਵਿੱਚ ਪਾਤੀਆਂ ਸੀ। ਪਹਿਲਾਂ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ, ਧੋ ਕੇ ਸਾਫ਼ ਕਰਕੇ ਸੁਕਾ ਕੇ ਤੇ ਵਿਚਾਲਿਓਂ ਕੱਟ ਲਾਇਆ ਹੋਇਆ ਮੇਰਾ। ਤੇ ਇਹਦੇ ਨਾਲ ਕੀ ਜਿਹੜਾ ਇਹ ਚੰਗੀ ਤਰ੍ਹਾਂ ਵਿੱਚੋਂ ਮਿਕਸ ਹੋ ਜਾਣਗੀਆਂ ਨਾ ਤੇਲ ਦੇ ਵਿੱਚ। ਤਾਂ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰੂੰ। ਇਹਨਾਂ ਨੂੰ ਨਾ ਜ਼ਿਆਦਾ ਆਪਾਂ ਭੁੰਨਣਾ ਨਹੀਂ ਹੈਗਾ ਗਾ, ਜ਼ਿਆਦਾ ਪਕਾਉਣਾ ਨਹੀਂ ਹੈਗਾ, ਸਿਰਫ ਕੱਚਾ ਜਿਹਾ ਹੀ ਰੱਖਣਾ ਹੈਗਾ ਤਾਂ ਕਿ ਜਿਹੜਾ ਕੱਚਾਪਨ ਜਿਹਾ ਰਹੇ ਇਹਦਾ, ਬਸ ਤੇਲ ਆ ਜਿਹੜਾ ਉਹ ਸਾਰੀਆਂ ਮਿਰਚਾਂ ਨੂੰ ਲੱਗ ਜਾਵੇ, ਬਸ ਇਸ ਤਰ੍ਹਾਂ ਰੱਖਣਾ ਆਪਾਂ। ਤਾਂ ਫਿਰ ਦੇਖੋ ਮੈਂ ਲੈ ਲਿਆ ਸੀਗਾ ਜਿਹੜਾ ਅਚਾਰ ਵਾਲਾ ਮਸਾਲਾ ਵੀ ਸ਼ਾਇਦ ਤੁਹਾਨੂੰ ਇੱਥੋਂ ਵੀ ਜਿਹੜਾ ਸਹੀ ਨਹੀਂ ਦਿਖ ਰਿਹਾ ਹੋਣਾ ਗਾ ਵੀਡੀਓ ਦੇ ਵਿੱਚ। ਤੇ ਅਚਾਰ ਵਾਲਾ ਮਸਾਲਾ ਤੇ ਮੈਂ ਥੋੜ੍ਹਾ ਜਿਹਾ ਔਲਿਆਂ ਵਾਸਤੇ ਰੱਖੂੰਗੀ ਤੇ ਅਦਰਕ ਦਾ ਅਚਾਰ ਵੀ ਪਾਉਣਾ, ਅਦਰਕ ਵੀ ਅਸੀਂ ਕਿੱਲੋ ਲੈ ਲਿਆ ਸੀਗਾ ਤੇ ਅੱਧਾ ਕੁ ਮੈਂ ਬਸ ਉਹਦੇ 'ਚ ਪਾਉਂਗੀ ਔਲਿਆਂ ਦੇ ਅਚਾਰ 'ਚ ਤੇ ਅੱਧਾ ਅਦਰਕ 'ਚ। ਤੇ ਹੁਣ ਮੈਂ ਮਿਰਚਾਂ ਉੱਤੇ ਬਸ ਪਾ ਦਿੱਤਾ ਹੈਗਾ। ਤੇ ਫਿਰ ਇਹਦੇ ਵਿੱਚ ਹਲਦੀ ਪਾਵਾਂਗੇ ਤੇ ਨਮਕ ਪਾਵਾਂਗੇ। ਇਹਦੇ ਨਾਲ ਕੀ ਹਲਦੀ ਨਾਲ ਥੋੜ੍ਹਾ ਜਿਹਾ ਕਲਰ ਇਹਦਾ ਵਧੀਆ ਲੱਗੂਗਾ ਹੈ ਨਾ। ਤੇ ਫਿਰ ਨਮਕ ਜਿਹੜਾ ਉਹ ਵੀ ਆਪਾਂ ਨਮਕ ਦੇ ਨਾਲ ਵਧੀਆ ਜਿਹੜਾ ਗਲ ਜਾਣਗੀਆਂ। ਵੈਸੇ ਇੰਨਾ ਤਾਂ ਇਹ ਟਾਈਮ ਰੱਖ ਰੱਖਣੀਆਂ ਹੀ ਨਹੀਂ ਕਿਉਂਕਿ ਸਵਾਦ ਬਹੁਤ ਬਣ ਜਾਂਦੀਆਂ ਏ। ਵੀ ਰੋਟੀ ਜਦੋਂ ਜਿਹੜੇ ਟਾਈਮ ਸਬਜ਼ੀ ਨਹੀਂ ਹੈਗੀ ਨਾ, ਤੇ ਇਸ ਰੋਟੀ ਨਾਲ ਆਪਾਂ ਇਹ ਖਾ ਸਕਦੇ ਹਾਂਗੇ ਕਿਉਂਕਿ ਬਹੁਤ ਹੀ ਸਵਾਦ ਬਣਦਾ ਇਸ ਤਰ੍ਹਾਂ ਬਣਾਇਆ ਜਦੋਂ ਅਚਾਰ ਹੋਵੇ ਨਾ। ਪਹਿਲਾਂ ਜਿਹੜਾ ਆਪਾਂ ਊਂ ਪਾਉਣੇ ਆਗੇ ਉਹ ਤਾਂ ਹੌਲੀ ਹੌਲੀ ਮਤਲਬ ਗਲਦਾ ਹੈ ਨਾ, ਤੇ ਪਰ ਇਹ ਇਸ ਤਰ੍ਹਾਂ ਨਾ ਇੱਕ ਮਤਲਬ ਚੀਜ਼ ਵੱਖਰਾ ਜਿਹਾ ਟੇਸਟ ਬਣ ਜਾਂਦਾ ਏ। ਤੇ ਜਦੋਂ ਮੈਂ ਦੇਖੋ ਆਹ ਮਸਾਲਾ ਪਾਤਾ ਸੀਗਾ ਨਾ, ਇਹਦੀ ਖੁਸ਼ਬੂ ਸਾਰੀ ਕਿਚਨ ਦੇ ਵਿੱਚ ਆ ਰਹੀ ਸੀ, ਸਾਰੀ ਕੋਠੀ ਦੇ ਵਿੱਚ ਆ ਰਹੀ ਸੀਗੀ। ਸੋ ਇਹਦੀ ਜਿਹੜੀ ਖੁਸ਼ਬੂ ਆ ਉਹ ਇੰਨੀ ਵਧੀਆ ਲੱਗਦੀ ਹੈਗੀ। ਤਾਂ ਦੇਖੋ ਇੱਧਰ ਸਾਰਾ ਜਿਹੜਾ ਮੈਂ ਮਸਾਲਾ ਹੈਗਾ ਨਾ ਉਹ ਇਹਦੇ ਵਿੱਚ ਮਿਕਸ ਕਰ ਦਿੱਤਾ ਹੈਗਾ। ਤੇ ਨਮਕ ਮਤਲਬ ਜੇ ਤੁਹਾਨੂੰ ਲੱਗੇ ਨਾ ਵੀ ਘੱਟ ਲੱਗ ਰਿਹਾ ਹੈਗਾ, ਕਈ ਵਾਰ ਨਾ ਮਿਰਚ ਜਿਹੜੀ ਕੌੜੀ ਰਹਿ ਜਾਂਦੀ ਮਣ ਜਿਹੜਾ ਨਮਕ ਆ ਉਹ ਮਤਲਬ ਸਹੀ ਕਰ ਦਿੰਦਾ ਉਹਦਾ ਟੇਸਟ। ਤੇ ਨਮਕ ਨੂੰ ਆਪਾਂ ਬਾਅਦ ਵਿੱਚ ਵੀ ਪਾ ਸਕਦੇ ਹੈਗੇ।
ਪਰ ਮੈਂ ਹੁਣ ਮਤਲਬ ਓਨਾ ਕੁ ਪਾਇਆ ਗਾ ਜਿੰਨਾ ਕੁ ਮੈਨੂੰ ਲੱਗਿਆ ਵੀ ਇਹ ਸਹੀ ਹੈਗਾ। ਤਾਂ ਦੇਖੋ, ਮੈਂ ਇਹਨੂੰ ਹਿਲਾ ਰਹੀ ਹਾਂ, ਸਿਰਫ ਇਹਨਾਂ ਦਾ ਜਿਹੜਾ ਮਸਾਲਾ ਹੈ ਉਹੀ ਮਿਕਸ ਕਰ ਰਹੀ ਹੈਗੀ ਤੇ ਗੈਸ ਮੇਰਾ ਘੱਟ ਕੀਤਾ ਹੋਇਆ ਗਾ, ਗੈਸ ਤੇਜ਼ ਨਹੀਂ ਹੈਗਾ ਗਾ। ਤੇ ਇਹ ਚੰਗੀ ਤਰ੍ਹਾਂ ਜਦੋਂ ਇਹ ਮਿਕਸ ਹੋ ਗਿਆ ਬਸ, ਤੇ ਉਦੋਂ ਆਪਾਂ ਇਹਨੂੰ ਥੱਲੇ ਲਾਹ ਲੈਣਾ ਗਾ, ਜਾਂ ਮੰਨ ਲਓ ਵੀ ਆਪਾਂ ਪਕਾਉਣਾ ਨਹੀਂ ਹੈਗਾ ਗਾ। ਤੇ ਇਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਤੇਲ ਜਿਹੜਾ ਪਹਿਲਾਂ ਕਲਕਾਇਆ ਸੀ, ਮੈਂ ਔਲਿਆਂ ਵਾਸਤੇ ਕੱਢ ਕੇ ਰੱਖ ਲਿਆ ਸੀਗਾ, ਤੇ ਕਿਉਂਕਿ ਜ਼ਿਆਦਾ ਤੇਲ ਦੀ ਆਪਾਂ ਨੂੰ ਇੱਥੇ ਲੋੜ ਵੀ ਹੈ ਨਹੀਂ ਗੀ, ਥੋੜ੍ਹੇ ਤੇਲ ਨਾਲ ਹੀ ਸਰ ਸਰ ਸਕਦਾ ਇੱਥੇ। ਤੇ ਦੇਖੋ, ਹੁਣ ਬਸ ਇਹ ਬਣ ਗਈਆਂ ਹੈਗੀਆਂ ਤੇ ਹੁਣ ਮੈਂ ਇਹਨੂੰ ਨਾ ਵੀ ਇੱਕ ਭਾਂਡੇ 'ਚ, ਥਾਲ 'ਚ ਕੱਢ ਦੂੰਗੀ ਪਾਸੇ ਤੇ ਇਸੇ ਕੜਾ ਫਰਾਈ ਪੈਨ 'ਚ ਹੀ ਮੈਂ ਜਿਹੜੇ ਔਲੇ ਆ ਉਹ ਕਰ ਲੂੰਗੀ। ਔਲਿਆਂ ਨੂੰ ਪਹਿਲਾਂ ਮੈਂ ਉਹ ਕਰ ਲਿਆ ਸੀਗਾ, ਉਬਾਲ ਲਏ ਸੀ ਔਲੇ। ਥੋੜ੍ਹੇ ਜਿਹੇ ਮੈਥੋਂ ਜ਼ਿਆਦਾ ਹੀ ਉਬਾਲੇ ਗਏ ਔਲੇ, ਕਿਉਂਕਿ ਮੈਂ ਨਾ ਰੱਖ ਕੇ ਭੁੱਲ ਗਈ ਸੀਗੀ ਗੈਸ 'ਤੇ, ਵੀ ਮੈਂ ਬੱਚੇ ਨੇ ਟਿਊਸ਼ਨ ਜਾਣਾ ਸੀਗਾ ਤੇ ਮੈਂ ਉਹਦੇ ਵਿੱਚ ਲੱਗ ਗਈ ਹੈਗੀ। ਤੇ ਪਰ ਔਲੇ ਵੀ ਥੋੜ੍ਹੇ ਜਿਹੇ ਕੱਚੇ ਰੱਖੇ ਜਾਣ ਤਾਂ ਠੀਕ ਆ। ਤੇ ਔਲਿਆਂ ਦਾ ਜਿਹੜਾ ਪਾਣੀ ਉਹ ਸੁਕਾ ਲੈਣਾ ਚਾਹੀਦਾ ਆਪਾਂ ਨੂੰ ਚੰਗੀ ਤਰ੍ਹਾਂ, ਤੇ ਉਹਦੇ ਕਰਕੇ ਜਿਹੜੇ ਔਲੇ ਵਧੀਆ ਮਤਲਬ ਬਣਦੇ, ਭਾਵੇਂ ਇੱਕ ਦਿਨ ਲੇਟ ਪਾ ਲਓ ਅਚਾਰ। ਇਹ ਮੇਰੇ ਜਿਹੜੇ ਔਲੇ ਆ ਨਾ, ਮੈਂ ਸਵੇਰ ਦੇ ਉਬਾਲੇ ਸੀਗੇ। ਤੇ ਬੱਚੇ ਤਾਂ ਹੁਣ ਮੇਰੇ ਘਰੇ ਹੁੰਦੇ ਹੈਗੇ ਵੀ ਉਹਨਾਂ ਨੇ ਵੀ ਜਾਂ ਸਕੂਲ ਨਹੀਂ ਜਾਂਦੇ ਹੈਗੇ ਕਿਉਂਕਿ ਪੇਪਰ ਹੁੰਦੇ ਆ ਉਹਨਾਂ ਦੇ। ਤੇ ਉਹ ਔਲੇ ਮਤਲਬ ਮੇਰੇ ਸਵੇਰੇ ਬਾਰਾਂ, ਸਾਢੇ ਕੁ ਬਾਰਾਂ ਵਜੇ ਦੇ ਮੈਂ ਉਹ ਕੀਤਾ ਤੇ ਜਿਹੜਾ ਮੈਂ ਅਚਾਰ ਪਾਇਆ ਗਾ, ਇਹ ਮੈਨੂੰ ਇੱਥੇ ਤਿੰਨ ਕੁ ਦਾ ਟਾਈਮ ਸੀਗਾ, ਤਿੰਨ ਵੱਜ ਗਏ ਸੀਗੇ। ਤੇ ਦੇਖੋ, ਜਿਹੜਾ ਮੇਰਾ ਤੇਲ ਵਧਿਆ ਪਿਆ ਸੀਗਾ ਕਲਕਾਇਆ ਵਾ, ਤੇ ਉਹ ਮੈਂ ਫਰਾਈ ਪੈਨ ਦੇ ਵਿੱਚ ਪਾਇਆ ਗਾ ਤੇ ਫਿਰ ਮੈਂ ਇਹਦੇ ਵਿੱਚ ਹੁਣ ਔਲੇ ਪਾ ਦੂੰਗੀ। ਤੇ ਔਲਿਆਂ ਦੇ ਨਾਲ ਨਾ ਹੁਣ ਜਿਹੜੇ ਔਲੇ ਆ ਆਪਣਾ ਹਨਾ, ਇੱਥੇ ਹੁਣ ਦੇਖੋ ਮਾੜਾ ਮੋਟਾ ਜਿਹੜਾ ਪਾਣੀ ਇਹਦੇ ਵਿੱਚ ਹੋਇਆ ਨਾ, ਉਹ ਤੇਲ ਨੇ ਜਿਹੜਾ ਸੋਕ ਕਰ ਲੈਣਾ ਹੁੰਦਾ ਹੈਗਾ। ਇਹਦੇ ਨਾਲ ਕੀ ਹੁੰਦਾ, ਜਿਹੜੇ ਖਰਾਬ ਨਹੀਂ ਹੁੰਦਾ ਆਪਣਾ ਅਚਾਰ ਤੇ ਆਰਾਮ ਨਾਲ ਆਪਣਾ ਮਹੀਨਾ ਡੇਢ ਮਹੀਨਾ ਆਰਾਮ ਨਾਲ ਕੱਢ ਸਕਦਾ ਹੈਗਾ। ਵੀ ਕਈ ਅਚਾਰ ਹੁੰਦਾ ਨਾ, ਉਹ ਛੇਤੀ ਖਰਾਬ ਹੋ ਜਾਂਦੇ ਹੈਗੇ, ਉਸ ਤਰ੍ਹਾਂ ਨਹੀਂ ਹੁੰਦਾ ਹੈਗਾ ਗਾ। ਤੇ ਪਹਿਲਾਂ ਮੈਂ ਵੀ ਜਦੋਂ ਦੂਜੋ ਅਚਾਰ ਪਾਉਂਦੀ ਹੁੰਦੀ ਸੀ ਨਾ, ਮੈਂ ਕਈਆਂ ਦੇ ਹੱਥ ਦਾ ਹੁੰਦਾ ਹੈਗਾ ਨਾ, ਅਚਾਰ ਖਰਾਬ ਹੋ ਜਾਂਦੇ ਹੈਗੇ। ਪਰ ਮੈਂ ਜਦੋਂ ਦੀ ਇਸ ਤਰ੍ਹਾਂ ਪਾਉਣ ਲੱਗ ਗਈ ਨਾ, ਤੇ ਮੇਰਾ ਅਚਾਰ ਹੁਣ ਖਰਾਬ ਨਹੀਂ ਹੁੰਦਾ ਹੈਗਾ ਗਾ ਤੇ ਵਧੀਆ, ਯਾਨੀ ਕਿ ਔਲੇ ਵੀ ਵਧੀਆ ਪਏ ਰਹਿੰਦੇ ਆ ਤੇ ਮਿਰਚਾਂ ਵੀ ਵਧੀਆ ਪਈਆਂ ਰਹਿੰਦੀਆਂ ਹੈਗੀਆਂ। ਤਾਂ ਦੇਖੋ, ਬਸ ਇਹਦੇ ਉੱਤੇ ਮੈਂ ਜਿਹੜਾ ਹਲਦੀ ਥੋੜ੍ਹੀ ਜਿਹੀ, ਮੈਂ ਕਿਹਾ ਲਾਲ ਮਿਰਚ ਪਾ ਦਿੰਦੇ ਹੈਗੇ, ਟੇਸਟ ਜਿਹਾ ਵਧੀਆ ਲੱਗਦਾ ਹੈਗਾ। ਕਈ ਵਾਰ ਹਨਾ ਸਬਜ਼ੀ ਨਹੀਂ ਹੁੰਦੀ ਤਾਂ ਔਲੇ ਨਾਲ ਇਕੱਲੇ ਨਾਲ ਰੋਟੀ ਖਾਧੀ ਜਾਂਦੀ ਹੈ ਤੇ ਨੂਣ ਮਿਰਚ ਇਸ ਤਰ੍ਹਾਂ ਪਾਇਆ ਹੋਵੇ ਤੇ ਉਹਦਾ ਟੇਸਟ ਜਿਹੜਾ ਵੱਖਰਾ ਬਣ ਜਾਂਦਾ ਹੈਗਾ। ਤਾਂ ਫਿਰ ਦੇਖੋ, ਮੈਂ ਥੋੜ੍ਹੀ ਜਿਹੀ ਹਲਦੀ ਪਾਤੀ ਸੀ ਤੇ ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਐਡ ਕਰਤਾ ਸੀਗਾ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਉਹ ਮਸਾਲਾ ਹੈਗਾ, ਥੋੜ੍ਹਾ ਜਿਹਾ ਮੈਂ ਅਦਰਕ ਵਾਸਤੇ ਰੱਖ ਲੂੰਗੀ। ਤੇ ਬਸ ਹੁਣ ਮੇਰੇ ਜਿਹੜੇ ਇੱਥੇ ਔਲੇ ਆ ਉਹ ਪੱਕ ਗਏ ਹੈਗੇ, ਬਣ ਗਏ ਹੈਗੇ ਮਤਲਬ। ਤੇ ਫਿਰ ਇਹਨੂੰ ਮੈਂ ਗੈਸ ਨੂੰ ਜਿਹੜਾ ਬੰਦ ਕਰ ਦੂੰਗੀ।
ਵੀ ਇਹਨੂੰ ਜ਼ਿਆਦਾ ਤਾਂ ਹੁਣ ਇਹ ਤਾਂ ਪੱਕੇ ਹੋਏ ਹੈਗੇ, ਵੀ ਰਿੱਝੇ ਹੋਏ ਹੈਗੇ ਔਲੇ, ਹਨਾ, ਇਹਨਾਂ ਨੂੰ ਮੈਂ ਜ਼ਿਆਦਾ ਪਕਾਉਣਾ ਨਹੀਂ ਹੈਗਾ। ਫਿਰ ਮੈਂ ਇਹਨੂੰ ਰੱਖ ਦੂੰਗੀ, ਰੱਖ ਕੇ ਜਦੋਂ ਠੰਡੇ ਹੋ ਗਏ ਉਦੋਂ ਕੰਟੇਨਰ ਦੇ ਵਿੱਚ ਕੱਢਣੇ ਆ। ਓਨਾ ਟਾਈਮ ਮੇਰੀ ਜਿਹੜਾ ਰੋਟੀ ਸਬਜ਼ੀ ਬਣਾਉਣੀ ਹੈਗੀ, ਆਲੂ ਗੋਭੀ ਦੀ ਸਬਜ਼ੀ ਬਣਾਉਣੀ, ਉਹ ਬਣਾ ਕੇ ਆਉਂਗੀ। ਫਿਰ ਮੈਂ ਧਾਰਾਂ ਚੋ ਕੇ ਆਉਣੀਆਂ ਹੈਗੀਆਂ, ਫਿਰ ਮੈਂ ਰੋਟੀ ਬਣਾਉਣੀ ਆ, ਮਤਲਬ ਬਾਅਦ ਵਿੱਚ ਉਹ ਕਰੂੰਗੀ। ਤੇ ਇੱਧਰ ਤੁਸੀਂ ਮੇਰੇ ਮਿਰਚਾਂ ਦੇਖ ਸਕਦੇ ਹੋਗੇ, ਦੇਖਣ 'ਚ ਕਿੰਨੀਆਂ ਵਧੀਆ ਲੱਗ ਰਹੀਆਂ ਹੈਗੀਆਂ। ਤੇ ਇੱਧਰ ਮੇਰੇ ਔਲੇ ਦੇਖ ਲਓ, ਅਚਾਰ ਪਿਆ ਕਰਕੇ ਤੇ ਬਹੁਤ ਹੀ ਵਧੀਆ ਜੰਮੀ ਜੰਮੀ ਲੱਗ ਰਿਹਾ ਹੈਗਾ, ਭਾਵੇਂ ਹੁਣ ਰੋਟੀ ਨਾਲ ਖਾ ਸਕਦੇ ਹਾਂ ਆਪਾਂ। ਤੇ ਬਸ ਹੁਣ ਮੈਂ ਇਹਨਾਂ ਨੂੰ ਜਿਹੜਾ ਠੰਡੇ ਹੋਣ ਲਈ ਰੱਖ ਦਊਂਗੀ ਤੇ ਮੈਂ ਹੁਣ ਜਾਣਾ ਵੀ ਸਬਜ਼ੀ ਬਣਾਉਣੀ ਆ ਤੇ ਫਿਰ ਮੈਂ ਪਸ਼ੂਆਂ 'ਚ ਜਾਣਾ। ਲਓ ਜੀ, ਆਪਾਂ ਅਚਾਰ ਜਿਹੜਾ ਹੁਣ ਮੇਰਾ ਬਣਾਇਆ ਸੀਗਾ, ਉਹ ਮਿਰਚਾਂ ਦਾ ਅਚਾਰ ਆਪਾਂ ਇਹਦੇ ਵਿੱਚ ਪਾ ਦਿੱਤਾ ਤੇ ਹੁਣ ਪਾਵਾਂਗੇ ਇਹਦੇ ਵਿੱਚ ਸਿਰਕਾ, ਯਾਨੀ ਕਿ ਵਿਨੇਗਰ, ਜਿਹਦੇ ਨਾਲ ਕਿ ਅਚਾਰ ਆਪਣਾ ਕਦੇ ਖਰਾਬ ਨਹੀਂ ਹੋਊਗਾ। ਇਹ ਪਾਉਣਾ ਜ਼ਰੂਰੀ ਆ, ਹਰ ਇੱਕ ਅਚਾਰ ਦੇ ਵਿੱਚ ਇਹ ਪਾਉਣਾ ਚਾਹੀਦਾ ਗਾ। ਇਹਦੇ ਨਾਲ ਅਚਾਰ ਵਧੀਆ ਬਣਿਆ ਰਹਿੰਦਾ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਅਚਾਰ ਬਣ ਗਿਆ ਮਿਰਚਾਂ ਦਾ। ਇਹਨੂੰ ਮੈਂ ਢੱਕ ਕੇ ਰੱਖ ਦੇਵਾਂਗੀ ਤੇ ਔਲਿਆਂ ਦਾ ਬਾਅਦ ਚ ਕੱਢ ਕੇ ਬਸ ਇਸੇ ਤਰ੍ਹਾਂ ਹੀ ਔਲਿਆਂ ਦਾ ਕੱਢ ਦੂੰਗੀ। ਤੇ ਜੀ ਮਿਲਦੀ ਹੈ ਨੈਕਸਟ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਬਾਏ ਬਾਏ ਸਾਰਿਆਂ ਨੂੰ।